ਬਾਂਦਰਾਂ ਨੂੰ ਬਨਾਰਸ ਦੀਆਂ ਟੋਪੀਆਂ ਮਿਲੀਆਂ ਨੇ, ਉਹ ਪਾ ਪਾ ਕੇ ਘੁੰਮੀ ਫਿਰਦੇ ਨੇ। ਸਾਰੇ ਪੁਆੜੇ ਦੀ ਜੜ ਜੋਤੀ ਹੈ, ਜਿਹੜੀ ਜੋਤੀ ਹੈ ਨਾ, ਜੋਤੀ ਨੂਰਾਂ। ਤੁਹਾਨੂੰ ਪਤਾ ਜੇ ਕੋਈ ਉੱਪਰ ਨੂੰ ਮੂੰਹ ਕਰਕੇ ਥੁੱਕੇ, ਥੁੱਕ ਫਿਰ ਵਾਪਸ ਤੁਹਾਡੇ ਮੂੰਹ ਤੇ ਹੀ ਆਉਣਾ। ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਕਿ ਰਿਤੂ ਦਾ ਵਿਆਹ ਵੀ ਉਹਨੇ ਧੱਕੇ ਨਾਲ ਕਰਾਇਆ ਸੀਗਾ। ਤੇ ਮੈਨੂੰ ਭਾਜੀ ਬਹੁਤ ਧਮਕੀਆਂ ਧਮਕੀਆਂ ਆਈਆਂ। ਮੈਂ ਪੋਸਟ ਵੀ ਕੱਲ੍ਹ ਪਾਇਆ ਸੀਗਾ, ਮੈਂ ਕਿਹਾ ਧਮਕੀਆਂ ਤੇ ਧਮਕੀਆਂ, ਧਮਕੀਆਂ ਤੇ ਧਮਕੀਆਂ। ਮੈਂ ਕਿਹਾ ਜਿੱਦਾਂ ਮਰਜ਼ੀ ਤੁਹਾਡੇ ਸਾਰੇ ਟੱਬਰ ਕੋਲ ਮੇਰਾ ਨੰਬਰ ਹੈਗਾ ਆ, ਮੇਰਾ ਯਾਰ ਆ, ਮੈਨੂੰ ਜੋ ਕਿਸੇ ਨੇ ਕਰਨਾ ਕਰ ਲਓ, ਮੈਂ ਨਹੀਂ ਕਿਸੇ ਤੋਂ ਡਰਦੀ। ਹਰ ਤੀਜੇ ਕੁ ਮਹੀਨੇ, ਦੂਜੇ ਕੁ ਮਹੀਨੇ ਨੂਰਾਂ ਸਿਸਟਰ ਦਾ, ਨੂਰਾਂ ਸਿਸਟਰ ਦਾ ਪੰਗਾ ਹੈ ਨਾ। ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਪਰ ਉਹ ਕਹਿੰਦੇ ਹੋਰ ਵੀ ਉਹ।
ਕੀ ਹਾਲ ਚਾਲ ਹੈ ਭਾਜੀ, ਸਿਹਤ ਕਿੱਦਾਂ?
ਸਿਹਤਾਂ ਵੀ ਠੀਕ ਹੈ, ਹਾਲ ਚਾਲ ਵੀ ਠੀਕ ਹੈ, ਬਸ ਥੋੜ੍ਹਾ ਜਿਹਾ ਨੋਰਮਲ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਜੋ ਹੈਪਨ ਹੋਇਆ ਸੀ ਪਰਿਵਾਰ ਦੇ ਵਿੱਚ।
ਜੀ।
ਜੀ।
ਪਿੱਛੇ ਜੇ ਆਪਾਂ ਵੀਡੀਓ ਵੀ ਪਾਈ, ਖੈਰ ਤੁਸੀਂ ਵੀ ਪਾਈ ਆਪਣੀ ਸੋਸ਼ਲ ਮੀਡੀਆ ਤੇ, ਤੇ ਮੈਂ ਵੀ ਆਪਣੇ ਚੈਨਲ ਦੇ ਉੱਤੇ ਅਸੀਂ ਵੀ ਪਵਾਈ, ਤੇ ਉਹ ਜੋ ਟ੍ਰੈਜਡੀ ਹੋਈ, ਸਮਝ ਸਕਦਾ ਕਿ ਪਰਿਵਾਰ ਦੇ ਵਿੱਚ ਜਦੋਂ ਐਦਾਂ ਚੀਜ਼ ਵਾਪਰ ਜੇ ਤਾਂ ਬੰਦੇ ਦੇ ਉੱਤੇ ਕੀ ਬੀਤਦੀ ਹੈ। ਤੇ ਤੁਸੀਂ ਦੱਸਿਆ ਵੀ ਸੀਗਾ ਫੋਨ ਦੇ ਉੱਤੇ ਵੀ ਕਿ ਤੁਹਾਡੇ ਕਿੰਨੇ ਕਰੀਬ ਸੀਗੇ ਹੈ ਨਾ ਤੁਹਾਡੇ ਭਤੀਜਾ ਜਿਹੜਾ ਸੂਰਜ।
ਜੀ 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 ਬਿਲਕੁਲ। ਐਕਚੁਅਲੀ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀ sattie ਸਾਹਿਬ ਜਿਹੜੀਆਂ ਤੁਹਾਡੇ ਸਾਹਾਂ ਦੇ ਨਾਲ ਚੱਲਦੀਆਂ ਨੇ, ਤੁਹਾਡੇ ਖੂਨ ਦੇ ਵਿੱਚ ਰਚੀਆਂ ਹੋਈਆਂ ਹੁੰਦੀਆਂ ਨੇ। ਖੂਨ ਹੈ ਸਾਡਾ, ਮੇਰੇ ਸਭ ਤੋਂ ਵੱਡੇ ਸਕੇ ਭਰਾ ਦਾ ਬੇਟਾ ਹੈ ਤੇ ਔਰ ਪਾਲੇ ਹੱਥੀਂ ਹੋਏ ਆ, ਢਿੱਡਾਂ ਤੇ ਉਹਨਾਂ ਨੂੰ ਸਲਾ ਸਲਾ ਕੇ ਪਾਲੇ ਹੋਏ ਨੇ ਛੋਟੇ ਛੋਟੇ ਹੁੰਦਿਆਂ ਨੂੰ ਬਹੁਤ। ਔਰ ਦੂਸਰੀ ਗੱਲ ਕਿ ਸਾਡੇ ਘਰ ਵਿੱਚ ਸਭ ਤੋਂ ਵੱਡਾ ਉਹ ਸਾਡੇ ਡੈਡੀ ਹੋਣਾਂ ਦਾ ਪੋਤਰਾ ਸੀਗਾ ਨਾ, ਸਭ ਤੋਂ ਵੱਡੇ ਭਰਾ ਦਾ ਬੇਟਾ, ਤੇ ਉਹਦੇ ਹਿੱਸੇ ਪਿਆਰ ਵੀ ਬਹੁਤ ਆਇਆ।
ਹੂੰ
ਮੇਰੇ ਪਾਪਾ ਜੀ ਦਾ ਬਹੁਤ ਲਾਡਲਾ ਸੀਗਾ ਤੇ ਸਾਰਿਆਂ ਦੇ ਲਾਡਲਾ ਸੀ। ਚਲੋ ਸਾਰੇ ਭਤੀਜੇ ਭਤੀਜੀਆਂ ਹੁੰਦੇ ਤੇ ਇੱਕੋ ਜਿਹੇ ਨੇ, ਪਰ ਫਿਰ ਵੀ ਜਿਹੜਾ ਤੁਹਾਡੇ ਘਰ ਵਿੱਚ ਪਹਿਲਾ ਬੱਚਾ ਆਉਂਦਾ ਉਹਦੇ ਹਿੱਸੇ ਇੱਕ ਅਲੱਗ ਪਿਆਰ ਆਉਂਦਾ। ਤੇ ਇਹ ਬੱਚਾ ਪਹਿਲਾ ਸੀਗਾ ਸਾਡੇ ਘਰ ਦੇ ਵਿੱਚ, ਤੇ ਸਾਡੇ ਵਾਸਤੇ ਬੇਸ਼ੱਕ ਉਹ ਬਤਾਲੀ ਸਾਲ ਦਾ ਹੋ ਗਿਆ, ਪਰ ਮੇਰੇ ਵਾਸਤੇ, ਸਾਡੇ ਪਰਿਵਾਰ ਵਾਸਤੇ ਤੇ ਬੱਚਾ ਹੀ ਸੀ ਅਜੇ ਵੀ।
ਪਿਆਰ ਆਉਂਦਾ।
ਤੇ ਬੜਾ ਮੁਸ਼ਕਿਲ ਹੋਇਆ ਜੋ ਉਹ ਕਈ ਵਾਰੀ ਇਕੱਲੇ ਬੈਠੇ ਬੈਠੇ ਅਜੇ ਵੀ ਰੋਣ ਲੱਗ ਪੈਂਦੇ, ਉਹ ਯਾਦਾਂ ਸਾਰੀਆਂ ਗੱਲਾਂ ਗੁੱਲਾਂ ਯਾਦ ਕਰਕੇ ਤੁਰੇ ਫਿਰਦੇ, ਸਾਰਾ ਕੁਝ ਸਿਨੇਮੇ ਦੀ ਸਕਰੀਨ ਦੀ ਤਰ੍ਹਾਂ ਤੁਹਾਡੇ ਸਾਰਾ ਕੁਛ ਅੱਖਾਂ ਦੇ ਅੱਗੇ ਘੁੰਮਦਾ ਰਹਿੰਦਾ ਤੇ ਫਿਰ ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਤਿੰਨ ਚਾਰ ਹਫ਼ਤੇ ਬਾਅਦ ਅੱਜ ਕੈਮਰੇ ਦੇ ਸਾਹਮਣੇ ਆਏ। ਇੱਕ ਮੈਂ ਵੀਡੀਓ ਬਣਾਈ ਸੀ, ਉਹ ਬਸ ਉਹ ਵੀ ਦੱਸਣਾ ਪੈਣਾ ਸੀ, ਲੋਕਾਂ ਸਾਰੇ ਪੁੱਛਦੇ ਸਨ ਕਿ ਕਿਵੇਂ ਹੋਇਆ ਇਹ ਸਾਰਾ ਹਾਦਸਾ। ਤੇ ਬਸ ਫਿਰ ਅੱਜ ਉਹ ਕਹਿੰਦੇ ਨੇ ਨਾ ਕਿ ਸ਼ੋਅ ਮਸਟ ਗੋ ਔਨ, ਤੇ ਜਿਉਂਦੇ ਜੀ ਜਿਹੜੇ ਲੋਕ ਨੇ ਉਹਨਾਂ ਨੇ ਕੰਮਕਾਰ ਸਾਰਾ ਕੁਝ ਕਰਨਾ ਹੁੰਦਾ, ਬੜਾ ਮੁਸ਼ਕਿਲ ਹੈ, ਪਰ ਫਿਰ ਵੀ ਸ਼ੁਰੂਆਤ ਕਰਦੇ ਹਾਂ, ਦੇਖੋ ਮਾਲਕ ਕੀ ਕਰਦਾ। ਔਰ ਮੈਂ ਆਪਣੇ channel sattrang ਜ਼ਰੀਏ ਮੈਂ ਸਾਰੇ ਵਿਊਵਰਸ ਦਾ ਜਿਨ੍ਹਾਂ ਨੇ ਸਾਡੇ ਇਸ ਦੁੱਖ ਦੇ ਵਿੱਚ ਜੋ ਸ਼ਰੀਕ ਹੋਏ ਨੇ, ਬਹੁਤ ਸਾਥ ਦਿੱਤਾ, ਬਹੁਤ ਬੇਸ਼ੁਮਾਰ ਕਾਲਾਂ ਤੇ ਮੈਸੇਜਸ ਅਜੇ ਵੀ ਆਈ ਜਾਂਦੇ ਨੇ, ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਭਾਜੀ ਮੈਂ ਇੱਕ ਨਾ ਅਗਲੀ ਗੱਲ ਕਰਨੀ ਚਾਹੂੰਗਾ ਕਿ ਪੀ ਐਸ ਕੇ ਮੀਡੀਆ ਜਿਹੜਾ ਤੁਹਾਡਾ ਇੱਕ ਚੈਨਲ ਹੈਗਾ ਹੈ ਨਾ, ਜਿਹਦੇ ਤੇ ਤੁਸੀਂ ਅਕਸਰ ਆਪਣੀ ਵੀਡੀਓਜ਼ ਪਾਉਂਦੇ ਹੋ, ਤੇ ਉਹਦੇ ਉੱਤੇ ਤੁਸੀਂ ਇੱਕ ਵੀਡੀਓ ਪਾਈ ਹੋਈ ਸੀਗੀ ਹੁਣ ਆ ਪਿਛਲੇ ਕੁਝ ਦਿਨ ਪਹਿਲਾਂ ਹੀ, ਕਿ ਇੱਕ ਨੂਰਾਂ ਸਿਸਟਰ ਜਿਹੜੀ ਤੀਸਰੀ ਭੈਣ ਹੈਗੀ ਹੈ ਨੂਰਾਂ ਸਿਸਟਰਸ ਦੇ ਵਿੱਚ, ਉਹਦੇ ਬਾਰੇ ਜ਼ਿਕਰ ਕੀਤਾ ਹੋਇਆ ਸੀਗਾ।
ਜੀ।
ਮੰਗੀ ਖਾਨ ਇੱਕ ਸਿੰਗਰ ਹੈਗਾ, ਖੈਰ ਮੈਂ ਤਾਂ ਨਾਮ ਵੀ ਪਹਿਲੀ ਵਾਰ ਸੁਣਿਆ ਮੰਗੀ ਖਾਨ ਦਾ, ਤੇ ਉਹ ਕੀ ਚੱਕਰ ਹੈਗਾ, ਕਾਹਦੇ ਕਰਕੇ ਉਹ ਵੀਡੀਓ ਪਾਈ ਹੋਈ ਸੀ? ਕਾਫੀ ਗੁੱਸੇ 'ਚ ਨਜ਼ਰ ਆ ਰਹੇ ਸੀ ਤੁਸੀਂ।
ਚੱਕਰ saatie ਸਾਹਿਬ, ਉਹ ਪਰਿਵਾਰ ਦਾ ਤੁਹਾਨੂੰ ਤੁਸੀਂ ਨਹੀਂ ਜਾਂ ਮੈਂ ਨਹੀਂ, ਸਾਰੀ ਦੁਨੀਆ ਜਾਣਦੀ ਹੈ ਕਿ ਉਹ ਚਲੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੁੜੀਆਂ ਬੇਹੱਦ ਸੁਰੀਲੀਆਂ ਨੇ, ਕਿਉਂਕਿ ਅਸੀਂ ਸੰਗੀਤ ਨਾਲ ਸੰਬੰਧਿਤ, ਸੁਰ ਨਾਲ ਸਾਡਾ ਤਾਲੁਕ ਹੈ। ਤੇ ਜੇ ਇਕੱਲੇ ਗਾਣੇ ਦੀ ਗੱਲ ਕਰੀਏ ਤੇ ਉਹ ਬਹੁਤ ਸੁਰੀਲੀਆਂ ਕੁੜੀਆਂ ਨੇ, ਗਾਣੇ ਦੀ ਅਸੀਂ ਦਾਦ ਦਿੰਦੇ ਹਾਂ। ਪਰ ਗੱਲ ਇਹ ਕਿ ਇਕੱਲਾ ਗਾਣਾ ਹੀ ਸਾਰਾ ਕੁਝ ਨਹੀਂ ਹੁੰਦਾ। ਮੈਂ ਕਹਿੰਦਾ ਗਾਣਾ ਤੇ ਅੱਜ ਕੱਲ੍ਹ ਪੰਜ ਪੰਜ ਛੇ ਛੇ ਸਾਲ ਦੇ ਬੱਚੇ ਐਸਾ ਗਾਉਂਦੇ ਨੇ, ਜਾਨ ਕੱਢ ਦਿੰਦੇ ਨੇ ਸੁਰ ਲਾ ਕੇ। ਤੇ ਗਾਣੇ ਤੋਂ ਪਹਿਲਾਂ ਹੋਣਾ ਚਾਹੀਦੀ ਤੁਹਾਡੇ ਵਿੱਚ ਇਨਸਾਨੀਅਤ, ਤੁਹਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮਾਲਕ ਦਾ ਕਿ ਸਾਨੂੰ ਇੰਨਾ ਪੈਸਾ, ਇੰਨੀ ਸ਼ੋਹਰਤ, ਸਾਨੂੰ ਕੁੱਲੀਆਂ ਵਿੱਚੋਂ ਚੱਕ ਕੇ ਮਹਿਲਾਂ ਦੇ ਵਿੱਚ ਪਰਮਾਤਮਾ ਨੇ ਰੱਖਿਆ ਤੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਪਰ ਕਈ ਲੋਕ, ਇਕੱਲੇ ਜੋਤੀ ਹੋਣਾਂ ਦੀ ਗੱਲ ਨਹੀਂ, ਬਹੁਤ ਸਾਰੇ ਲੋਕ ਇੱਥੇ ਸਾਡੇ ਆਲੇ ਦੁਆਲੇ ਤੁਰੇ ਫਿਰਦੇ ਨੇ ਸੈਲੀਬ੍ਰਿਟੀਜ਼ ਦੇ ਵਿੱਚ, ਜਿਨ੍ਹਾਂ ਨੂੰ ਜਦੋਂ ਮਾਲਕ ਨੇ ਦਿੱਤਾ ਹੈ ਤੇ ਫਿਰ ਉੱਪਰ ਨੂੰ ਮੂੰਹ ਕਰਕੇ ਥੁੱਕਦੇ ਨੇ। ਤੇ ਤੁਹਾਨੂੰ ਪਤਾ ਜੇ ਕੋਈ ਉੱਪਰ ਨੂੰ ਮੂੰਹ ਕਰਕੇ ਥੁੱਕੇ, ਥੁੱਕ ਤੇ ਫਿਰ ਵਾਪਸ ਤੁਹਾਡੇ ਮੂੰਹ ਤੇ ਹੀ ਆਉਣਾ। ਸੋ ਇਹ ਹਿਸਾਬ ਇਹਨਾਂ ਦਾ ਕੀਤਾ ਹੋਇਆ ਜੋਤੀ ਹੋਣਾਂ ਦਾ। ਮੇਰੀ ਪਰਸਨਲ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗੀ, ਮੇਰੇ ਬੱਚਿਆਂ ਵਾਂਗੂ ਨੇ। ਪਰ ਚੱਕਰ ਇਹ ਵੀ ਸਮਝਾ ਵੀ ਤੇ ਬੱਚਿਆਂ ਨੂੰ ਸਕਦੇ, ਮੈਂ ਪਿਆਰ ਨਾਲ ਵੀ ਬੜਾ ਸਮਝਾਇਆ ਸੀਗਾ ਫੋਨਾਂ ਤੇ ਵੀ। ਅੱਜ ਕੱਲ੍ਹ ਤਾਂ ਸੁੱਖ ਨਾਲ ਮੈਨੂੰ ਬਲੌਕ ਬਲੂਕ ਕੀਤਾ ਹੋਇਆ, ਕੋਈ ਗੱਲ ਨਹੀਂ, ਪਰ ਮੈਂ ਸਮਝਾਉਂਦਾ ਰਿਹਾ ਤੇ ਪਰ ਨਹੀਂ ਸਮਝੇ, ਫਿਰ ਕਿਸੇ ਨਾ ਕਿਸੇ ਨੂੰ ਤਾਂ ਬੋਲਣਾ ਪੈਣਾ ਹੀ ਸੀਗਾ, ਹੈ ਨਾ।
ਹੂੰ
ਤੇ ਮੈਂ ਫਿਰ ਥੋੜ੍ਹਾ ਇੱਦਾਂ ਦਾ ਹੀ ਆ ਕਿ ਮੈਂ ਚੰਗੇ ਨੂੰ ਚੰਗਾ ਤੇ ਮਾੜੇ ਨੂੰ ਮਾੜਾ ਮੈਂ ਕਹਿ ਦਿੰਦਾ। ਕਈ ਲੋਕੀ ਇਸ ਗੱਲ ਤੋਂ ਮੈਨੂੰ ਬਹੁਤ ਪਿਆਰ ਕਰਦੇ ਨੇ ਵੀ ਬੰਦਾ ਕਹਿ ਦਿੰਦਾ ਸਿੱਧੀ ਗੱਲ, ਸੱਚ ਬੋਲਦਾ। ਤੇ ਕਈ ਲੋਕ ਦੂਰ ਵੀ ਹੋਏ ਨੇ ਇਸ ਕਰਕੇ, ਯਾਰ ਬਹੁਤਾ ਹੀ ਸੱਚ ਬੋਲ ਜਾਂਦਾ। ਤੇ ਕੋਈ ਨਹੀਂ, ਕੋਈ ਰੌਲਾ ਹੀ ਨਹੀਂ, ਦੁਨੀਆ ਹੈ, ਜਿਹੜਾ ਸਾਨੂੰ ਪਿਆਰ ਕਰੇਗਾ ਅਸੀਂ ਦੋ ਤਿੰਨ ਉਹਦੇ ਤੋਂ ਜ਼ਿਆਦਾ ਪਰਸੈਂਟ ਪਿਆਰ ਕਰਾਂਗੇ, ਹੈ ਨਾ। ਤੇ ਬਸ ਇਹਨਾਂ ਦੇ ਇਹੀ ਹੈ ਕਿ ਮੰਗੀ ਖਾਨ ਤੁਹਾਨੂੰ ਪਤਾ ਹੋਏਗਾ ਸ਼ਾਇਦ, ਉਹ ਆਪਣੇ ਖਾਨ ਸਾਹਿਬ ਦੇ ਨਾਲ ਵੀ ਕੰਮ ਕਰਦਾ ਰਿਹਾ, ਰਾਈਟਰ we I think ਤੇ ਪ੍ਰੋਡਿਊਸਰ ਡਾਇਰੈਕਟਰ ਵੀ ਆ। ਮੈਨੂੰ ਕਾਲ ਵੀ ਆਇਆ, ਹੁਣ ਗੱਲ ਨਹੀਂ ਹੋ ਸਕੀ, ਉਹਨਾਂ ਦੀਆਂ ਕਾਲਾਂ ਆਈਆਂ ਹੋਈਆਂ ਨੇ ਮੈਨੂੰ ਤੇ ਮੈਂ ਕਿਹਾ ਅਸੀਂ ਕਾਲ ਕਰਾਂਗਾ। ਜਦੋਂ ਮੈਂ ਕੀਤੀ ਉਹਨਾਂ ਨੇ ਕਾਲ ਚੱਕੀ ਨਹੀਂ, ਸ਼ਾਇਦ ਬਿਜ਼ੀ ਨੇ, ਉਹਨਾਂ ਨਾਲ ਮੇਰੀ ਗੱਲ ਨਹੀਂ ਹੋ ਸਕੀ। ਤੇ ਪਰ ਨਜ਼ਮਾ ਖਾਨ ਜਿਹੜੀ ਉਹਨਾਂ ਦੀ ਵਾਈਫ ਆ, ਉਹਨਾਂ ਦਾ ਐਕਚੁਅਲੀ ਪੋਡਕਾਸਟ ਮੈਂ ਦੇਖਿਆ ਤੇ ਮੈਂ ਸੋਚਦਾ ਸੀ, ਮੈਂ ਕਿਹਾ ਦੇਖਾਂ ਯਾਰ ਕੀ ਚੱਕਰ ਹੈ। ਤੇ ਮੈਂ ਜਦੋਂ ਆਪਣਾ ਇੰਸਟਾਗ੍ਰਾਮ ਖੋਲ੍ਹਿਆ ਤੇ ਆਲਰੇਡੀ ਉਹਨਾਂ ਦਾ ਮੈਸੇਜ ਆਇਆ ਹੋਇਆ ਸੀਗਾ ਮੈਨੂੰ, ਤੇ ਕਹਿੰਦੇ ਤੁਹਾ ਮੇਰੀ ਮਾਸੀ ਨੇ, ਇੱਕ ਭੂਆ ਨੇ ਸ਼ਾਇਦ, ਕਹਿੰਦੇ ਸੀ ਪਰਮਜੀਤ ਨਾਲ ਸੰਪਰਕ ਕਰੋ। ਫਿਰ ਉਸ ਤੋਂ ਬਾਅਦ ਫਿਰ ਗੱਲਬਾਤ ਸਾਰੀ ਹੋਈ ਤੇ ਮੈਂ ਬਸ ਫਿਰ ਉਹ ਕਰਨੀ ਚਾਹੀਦੀ ਸੀ ਗੱਲ, ਗੱਲਾਂ ਉਹਦੇ ਵਿੱਚ ਵੀ ਉਹੀ ਕੀਤੀਆਂ ਨੇ ਕਿ
ਜਿਹੜੀ ਵੀਡੀਓ 'ਚ ਤੁਸੀਂ ਬਣਾ ਕੇ ਗੱਲਬਾਤ ਕੀਤੀ।
ਜੀ।
ਨਹੀਂ, ਸਹੀ ਗੱਲ ਹੈ ਭਾਜੀ, ਪਰ ਇੱਕ ਚੀਜ਼ ਤਾਂ ਮੈਂ ਵੀ ਦੇਖੀ ਹੈ ਤੁਹਾਡੇ ਸੁਭਾਅ ਦੇ ਵਿੱਚ ਇਹ ਚੀਜ਼ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਤੁਸੀਂ ਜਿਹੜੀ ਗੱਲ ਕਹਿਣੀ ਉਹ ਸਟ੍ਰੇਟ ਫਾਰਵਰਡ ਕਹਿ ਦੇਣੀ, ਭਾਵੇਂ ਕੋਈ ਤੁਹਾਡੇ ਕਰੀਬੀ ਹੋਵੇ, ਭਾਵੇਂ ਕੋਈ ਦੂਰ ਦਾ ਹੋਵੇ। ਅਤੇ ਪਿੱਛੇ ਜਿਹੇ ਜਿਵੇਂ ਹੁਣ ਸਾਡੇ ਵੀ ਇੱਕ ਚੈਨਲ ਦੀ ਵੀਡੀਓ ਦੇ ਉੱਪਰ ਤੁਹਾਨੂੰ ਪ੍ਰੋਬਲਮ ਹੋਈ ਸੀ ਕਿ ਤੁਸੀਂ ਉਹ ਨਾਲ ਦੀ ਨਾਲ ਫੋਨ ਕਰਕੇ ਕਹਿ ਤਾ ਸੀਗਾ ਕਿ sattie ਭਾਜੀ, ਆਹ ਚੀਜ਼ ਜਿਹੜੀ ਹੈਗੀ ਹੈ ਤੁਹਾਡੇ ਬੰਦੇ ਨੇ ਆਹ ਚੀਜ਼ ਗਲਤ ਕਹੀ। ਅਤੇ ਇਹ ਚੀਜ਼ ਵਾਸਤੇ ਵਧੀਆ ਗੱਲ ਹੈ, ਬੰਦੇ ਨੂੰ ਕਹਿਣਾ ਚਾਹੀਦਾ ਜੇ ਬੰਦੇ ਨੂੰ ਨਹੀਂ, ਅਦਰਵਾਈਜ਼ ਕੀ ਗੱਲ ਹੈ ਕਿ ਬੰਦਾ ਆਪਣੇ ਬੰਦੇ ਨੂੰ ਸਮਝਾ ਹੀ ਨਹੀਂ ਪਾਉਂਦਾ ਕੁਛ ਵੀ ਕਿ ਆਹ ਚੀਜ਼ ਗਲਤ ਹੈ ਜਾਂ ਆਹ ਚੀਜ਼ ਸਹੀ ਹੈ।
ਜੀ ਬਿਲਕੁਲ, ਹਾਂ
ਅਤੇ ਤੁਹਾਡੀ ਇਹ ਖੂਬੀ ਹੈ ਇੱਕ, ਅਤੇ ਕਈਆਂ ਨੂੰ ਚੰਗੀ ਲੱਗਦੀ ਹੈ, ਕਈਆਂ ਨੂੰ ਫਿਰ ਮਾੜੀ ਵੀ ਲੱਗਦੀ ਹੈ ਉਹ ਚੀਜ਼।
ਬਿਲਕੁਲ ਜੀ ਬਿਲਕੁਲ। ਮੈਂ ਉਹ ਵੀਡੀਓ ਜਿਹੜੀ ਬਣਾਈ ਸੀਗੀ ਇਹਨਾਂ ਬਾਰੇ, ਜੋਤੀ ਹੋਣਾ ਬਾਰੇ ਜਿਹੜਾ ਬੋਲਿਆ ਸੀਗਾ ਮੈਂ, ਤੇ ਐਕਚੁਅਲੀ ਸਾਰੇ ਪੁਆੜੇ ਦੀ ਜੜ ਜੋਤੀ ਹੈ, ਜਿਹੜੀ ਜੋਤੀ ਹੈ ਨਾ, ਜੋਤੀ ਨੂਰਾਂ।
ਜੀ।
ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਕਿ ਰਿਤੂ ਦਾ ਵਿਆਹ ਵੀ ਉਹਨੇ ਧੱਕੇ ਨਾਲ ਕਰਾਇਆ ਸੀਗਾ। ਤੇ ਚਲੋ ਵਿਆਹ ਤੋਂ ਬਾਅਦ ਉਹਨਾਂ ਦਾ ਪਿਆਰ ਵੀ ਹੋ ਗਿਆ, ਥੋੜ੍ਹੀ ਕੁ ਦੇਰ ਪਿਆਰ, ਉਹ ਡਰੱਗ ਡਰੂਗ ਕਰਦਾ ਸੀ ਮੁੰਡਾ। ਤੇ ਉਦੋਂ ਵੀ ਤੁਹਾਨੂੰ ਪਤਾ ਪਿੱਛੇ ਜੇ ਅਜੇ ਡੇਢ ਦੋ ਮਹੀਨੇ ਹੋਏ ਹੋਣੇ ਮੇਰੇ ਖਿਆਲ ਪੰਗਾ ਪਿਆ ਸੀਗਾ ਇਹਨਾਂ ਦਾ, ਕਚਹਿਰੀਆਂ ਦੇ ਵਿੱਚ ਤੁਰੇ ਫਿਰਦੇ ਸਨ। ਤੇ ਮੈਂ ਜਿਹੜਾ ਥੰਬਨੇਲ ਹੁੰਦਾ ਉਹਦੇ ਤੇ ਮੈਂ ਲਿਖਿਆ ਸੀ ਵੀ ਇਹ ਤਿੰਨ ਕੁ ਮਹੀਨੇ ਵੀ ਨਹੀਂ ਪੈਣ ਦਿੰਦੇ ਸੁੱਖ ਨਾਲ। ਤੇ ਇਹਨਾਂ ਨੇ ਫਿਰ ਬੜਾ ਪਵਾੜੇ ਜਿਹੇ ਪਾਏ ਸੀਗੇ ਉਦੋਂ ਵੀ, ਜਦੋਂ ਡਰੱਗ ਡਰੂਗ ਕਰਦਾ ਫੜਿਆ ਗਿਆ ਸੀਗਾ, ਜੋ ਇਹਨਾਂ ਦੋਨਾਂ ਦੀ ਮੀਆਂ ਬੀਵੀ ਦੀ ਲੜਾਈ ਹੋਈ ਸੀ। ਉਸ ਤੋਂ ਬਾਅਦ ਫਿਰ ਇਹਨੂੰ ਪੁਲਿਸ ਨੇ ਵੀ ਫੜਿਆ ਸੀਗਾ ਮੁੰਡੇ ਨੂੰ। ਤੇ ਫਿਰ ਹੁਣ ਮਤਲਬ ਤਿੰਨਾਂ ਮਹੀਨਿਆਂ 'ਚ ਹੁਣ ਤਿੰਨ ਚਾਰ ਵਾਰੀ ਇੱਕ ਸੁੱਖ ਨਾਲ ਕਚਹਿਰੀਆਂ ਕਚੂਰੀਆਂ ਵਿੱਚ ਜਾਇਆ ਇਹਨੇ। ਮੈਨੂੰ ਨਹੀਂ ਪਤਾ ਵੀ ਇਹਨਾਂ ਦਾ ਦਿਲ ਨਹੀਂ ਲੱਗਦਾ ਕਚਹਿਰੀਆਂ ਤੋਂ ਬਿਨਾਂ ਜਾਂ ਕੀ ਚੱਕਰ ਹੈ।
ਜਿਹੜਾ ਉਹ ਰਿਤੂ ਰਿਤੂ ਦਾ ਹਸਬੈਂਡ, ਜਿਹੜਾ ਰਿਤੂ ਦਾ ਹਸਬੈਂਡ ਕਹਿ ਰਹੇ ਹੋ ਤੁਸੀਂ, ਜਿਹੜਾ ਨੂਰਾਂ ਸਿਸਟਰ ਦੀ ਜਿਹੜੀ ਤੀਸਰੀ ਭੈਣ ਹੈ।
ਜੀ ਹਾਂਜੀ ਹਾਂਜੀ, ਰੁਦਰ ਰੁਦਰ ਸੰਧੂ ਉਹਦਾ ਨਾਂ। ਤੇ ਉਹ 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 ਡਰੱਗ ਡਰੂਗ ਕਰਦਾ ਸੀਗਾ ਤੇ ਇਹਨਾਂ ਦੇ ਕਾਫੀ ਪੰਗੇ ਪਏ।
ਅੱਛਾ ਜੀ।
ਫਿਰ ਬਹੁਤ ਵਾਰੀ ਉਹ ਘਰੇ ਵੀ ਆਪਣੇ ਰੋਸ ਰੁੱਸ ਕੇ ਆਉਂਦੀ ਰਹੀ। ਚਲੋ ਉਹਨਾਂ ਦਾ ਆਪਣੀ ਮਰਜ਼ੀ ਆ, ਪਰ ਗੱਲ ਇਹ ਕਿ ਤੁਸੀਂ ਪਬਲਿਕਲੀ ਫੇਰ ਕਹਿ ਦਿੰਦੇ। ਮੈਨੂੰ ਭਾਜੀ ਬਹੁਤ ਧਮਕੀਆਂ ਧਮਕੀਆਂ ਆਈਆਂ। ਮੈਂ ਪੋਸਟ ਵੀ ਕੱਲ੍ਹ ਪਾਇਆ ਸੀਗਾ, ਮੈਂ ਕਿਹਾ ਧਮਕੀਆਂ ਤੇ ਧਮਕੀਆਂ, ਧਮਕੀਆਂ ਤੇ ਧਮਕੀਆਂ। ਤੇ ਮੈਂ ਗੱਲ ਇਹ ਆ ਕਿ ਆਪਾਂ ਤੇ ਜੇ ਡਰਨ ਵਾਲੇ ਹੋਈਏ ਤਾਂ ਫਿਰ ਬੋਲੀਏ ਨਾ। ਜੇ ਕਹਿੰਦੇ ਹੁੰਦੇ ਨੇ ਬੋਲਣਾ ਤੇ ਫਿਰ ਡਰੋ ਨਾ, ਜੇ ਡਰਨਾ ਤਾਂ ਫਿਰ ਬੋਲੋ ਨਾ, ਦੋਨੇ ਕੰਮ ਇਕੱਠੇ ਨਹੀਂ ਹੁੰਦੇ। ਤੇ ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਜਿੱਦਾਂ ਮਰਜ਼ੀ ਤੁਹਾਡੇ ਸਾਰੇ ਟੱਬਰ ਕੋਲ ਮੇਰਾ ਨੰਬਰ ਹੈਗਾ ਆ, ਤੁਸੀਂ ਕਾਲਾਂ ਕਰ ਲਓ। ਮੇਰੇ ਕੋਲ ਉਹਨਾਂ ਦੀਆਂ ਧਮਕੀਆਂ ਜੀਆਂ ਦੀਆਂ ਰਿਕਾਰਡਿੰਗਸ ਵੀ ਪਈਆਂ ਨੇ, ਮੈਂ ਜੇ ਕਿਤੇ ਲੋੜ ਪਈ ਤਾਂ ਮੈਂ ਜ਼ਰੂਰ ਸੁਣਾ ਵੀ ਦੇਵਾਂਗਾ। ਤੇ ਹਾਂਜੀ, ਤੇ ਮੈਂ ਜੇ ਨਹੀਂ ਪਬਲਿਸ਼ ਕੀਤੀਆਂ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੇਰੇ ਨਾਲ ਗੱਲਾਂ ਹੋਈਆਂ ਉਹ ਵੀ ਕਾਲਾਂ ਪਈਆਂ ਨੇ, ਤੇ ਉਹਨਾਂ ਦੇ ਹੋਰ ਮੈਸੇਜ ਵੀ ਆਏ ਹੋਏ ਮੇਰੇ ਕੋਲ ਵੱਡੇ ਵੱਡੇ ਪਏ ਨੇ ਕਿ ਵੀਡੀਓ ਡਿਲੀਟ ਕਰੋ, ਵੀਡੀਓ ਡਿਲੀਟ ਕਰੋ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ।
ਅੱਛਾ ਜੀ।
ਮੈਂ ਕਿਹਾ ਤੁਸੀਂ ਜੋ ਮਰਜ਼ੀ ਕਰ ਲਓ, ਵੀਡੀਓ ਨਹੀਂ ਡਿਲੀਟ ਕਰਨੀ। ਜੇ ਤੁਸੀਂ ਹਾਂ ਜੇ ਮੈਨੂੰ ਬਹੁਤ ਪਿਆਰ ਨਾਲ ਕਹਿੰਦੇ ਨਾ ਵੀ ਭਾਜੀ ਕੋਈ ਨਹੀਂ, ਸਾਡਾ public ਸਾਡਾ ਪਰਿਵਾਰਿਕ ਮਾਮਲਾ ਸੀਗਾ ਤੇ ਚਲੋ public ਵਿੱਚ ਆ ਗਿਆ, ਤੁਸੀਂ ਵੀਡੀਓ ਪਾਈ ਹੈ, ਚਲੋ ਤੁਸੀਂ ਵੱਡੇ ਹੋ, ਤੁਹਾਡਾ ਸਤਿਕਾਰ ਕਰਦੇ ਆ, ਤੇ ਚਲੋ ਤੁਸੀਂ ਡਿਲੀਟ ਕਰ ਦਿਓ, ਫਿਰ ਸ਼ਾਇਦ ਮੈਂ ਕਰ ਦਿੰਦਾ। ਪਰ ਧਮਕੀਆਂ ਨਾਲ ਨਹੀਂ, ਮੈਂ ਧਮਕੀਆਂ ਧਮਕੀਆਂ ਨੂੰ ਤਾਂ ਮੈਂ ਮੰਨਦਾ ਨਹੀਂ ਹੁੰਦਾ, ਇਹ ਤੇ ਮੇਰੀ ਪ੍ਰੋਬਲਮ ਆ। ਤੇ ਇਸ ਕਰਕੇ ਫਿਰ ਮੈਂ ਉਹ ਅਜੇ ਨਹੀਂ ਡਿਲੀਟ ਕਰ ਰਿਹਾ, ਪਰ ਕਾਫੀ ਖਲਾਰਾ ਜਿਹਾ ਪਿਆ ਸੀਗਾ ਉਸ ਵੀਡੀਓ ਦਾ ਤੇ ਮੈਨੂੰ ਅਜੇ ਤੱਕ ਵੀ ਕਾਲਾਂ ਕੁਲਾਂ ਆਈ ਜਾਂਦੀਆਂ ਨੇ। ਕਾਲਾਂ ਵੀ ਝੂਠ ਬੋਲ ਕੇ ਵੀ ਮੈਂ ਫਲਾ ਉਹਦਾ ਫਲਾਨਾ ਲੱਗਦਾ ਆ, ਮੈਨੂੰ ਪਤਾ ਮੇਰੀਆਂ ਆਵਾਜ਼ਾਂ ਤੋਂ ਉਹਨਾਂ ਤੋਂ ਮੈਂ ਵਾਕਿਫ ਹਾਂ, ਸਾਰਾ ਕੁਝ ਪਤਾ ਕੌਣ ਆ।
ਅੱਛਾ ਜੀ।
ਤੇ ਮੈਂ ਫਿਰ ਜਿਹੜੀ ਉਹ ਵਰਡਿੰਗ ਉਹਨਾਂ ਨੂੰ ਮੈਂ ਜਵਾਬ ਦਿੱਤਾ ਸੀਗਾ, ਉਹ ਮੈਂ ਇੱਥੇ ਚੈਨਲ ਤੇ ਨਹੀਂ ਕਹਿ ਸਕਦਾ, ਤੇ ਕਿਉਂਕਿ ਮੇਰਾ ਵੀ ਹੱਕ ਬਣਦਾ ਸੀਗਾ ਜਵਾਬ ਦੇਣਾ, ਇਹ ਥੋੜ੍ਹਾ ਕਿ ਸੁਣੀ ਜਾਓ ਤੁਸੀਂ, ਹੈ ਨਾ।
ਹਾਂ, ਜਦੋਂ ਸਾਹਮਣੇ ਵਾਲਾ ਪ੍ਰਵੋਕ ਕਰਦਾ ਤੁਹਾਨੂੰ ਤਾਂ ਤੁਸੀਂ ਜਵਾਬ ਤਾਂ ਦਿੰਦੇ ਹੋ।
ਬਿਲਕੁਲ ਜੀ, ਬਿਲਕੁਲ। ਸੋ ਇਹ ਆ ਕਿ ਉਹ ਜਿਹੜਾ ਗੱਲ ਸੀਗੀ, ਮਾਮਲਾ ਇਹ ਸੀਗਾ ਇਸ ਵਾਰੀ ਜਿਹੜਾ ਮੰਗੀ ਖਾਨ ਹੈ, ਉਹਦੇ ਤਿੰਨ ਬੱਚੇ ਨੇ ਆਪਣੇ, ਉਹਨਾਂ ਦੀ ਮਿਸਿਸ ਦਾ ਤੁਸੀਂ ਸਾਰਿਆਂ ਨੇ ਸੁਣਿਆ ਹੋਇਆ ਇੰਟਰਵਿਊ, ਉਹ 'ਚ ਸਾਰਾ ਕੁਝ ਜ਼ਿਕਰ ਕੀਤਾ, ਬੱਚਿਆਂ ਦੀਆਂ ਫੋਟੋ ਵੀ ਦਿਖਾਈਆਂ, ਤਿੰਨ ਉਹਦੇ ਬੱਚੇ ਨੇ।
ਹਾਂਜੀ।
ਤੇ ਦੇਖੋ ਕੱਲੀ ਕੁੜੀ ਦੀ ਨਹੀਂ ਮੈਂ ਕਹਿੰਦਾ, ਇਹ ਨਹੀਂ ਕਹਿੰਦਾ ਰਿਤੂ ਹੀ ਕੱਲੀ ਦਾ ਕਸੂਰ ਆ, ਉਹ ਬੰਦੇ ਦਾ ਵੀ ਕਿੰਨਾ ਕਸੂਰ ਆ। ਉਹਨੂੰ ਆਪਣੇ ਆਪ ਨੂੰ ਵੀ ਅਕਲ ਹੋਣੀ ਚਾਹੀਦੀ ਆ ਵੀ ਯਾਰ ਮੇਰੇ ਤਿੰਨ ਬੱਚੇ ਆ, ਮੇਰਾ ਸੋਹਣਾ ਪਰਿਵਾਰ ਆ, ਤੇ ਮੈਂ ਕਾਹਤੋਂ ਇੱਕ ਹੋਰ ਪਾਸੇ ਪੰਗੇ ਲਈ ਜਾਂਦਾ, ਹੈ ਨਾ। ਪਹਿਲੋਂ ਉਹਨੇ ਤੁਸੀਂ, ਇਹ ਮੇਰੀਆਂ ਗੱਲਾਂ ਨਹੀਂ, ਉਹਨਾਂ ਦੀ ਮਿਸਿਸ ਦੀਆਂ ਗੱਲਾਂ ਨੇ, ਨਜ਼ਮਾ ਖਾਨ ਦੀਆਂ। ਉਹ ਕਹਿੰਦੀ ਰਿਤੂ ਤੋਂ ਪਹਿਲੋਂ ਵੀ ਇੱਕ ਦੋ ਕੁੜੀਆਂ ਨਾਲ ਪ੍ਰੋਬਲਮ ਹੋ ਚੁੱਕੀਆਂ ਨੇ, ਕਿ ਕਿਸੇ ਚੱਕਰਾਂ ਦੇ ਵਿੱਚ ਪਿਆ ਸੀਗਾ ਤੇ ਘਰ ਵਿੱਚ ਲੜਾਈ ਹੋ ਚੁੱਕੀ ਆ। ਦੇਖੋ
ਹਾਂ, ਉਹਨਾਂ ਨੇ ਆਪਣੇ ਪੋਡਕਾਸਟ 'ਚ ਇਹ ਗੱਲ ਕਹੀ ਹੈ ਕਿ ਪਹਿਲਾਂ ਵੀ ਸੀਗਾ ਚੱਕਰ, ਉਸ ਤੋਂ ਬਾਅਦ ਫਿਰ ਹਟ ਗਿਆ ਸੀ ਤੇ ਹੁਣ ਫੇਰ।
ਜੀ ਬਿਲਕੁਲ। ਔਰ ਇਹਨਾਂ ਦੋਨੇ ਧਿਰਾਂ ਨੂੰ ਹੁਣ ਕੁੜੀ ਜਿਹੜੀ ਰਿਤੂ ਉਹਨੂੰ ਵੀ ਸੋਚਣਾ ਚਾਹੀਦਾ ਵੀ ਸੁੱਖ ਨਾਲ ਤੈਨੂੰ ਮਾਲਕ ਨੇ ਕਿੰਨਾ ਸੋਹਣਾ ਬੱਚਾ ਦਿੱਤਾ ਆ, ਬੇਟਾ ਦਿੱਤਾ ਹੈ, ਉਹਦੀ ਪਰਵਰਿਸ਼ ਕਰੋ ਤੇ ਕੰਮ ਆਪਣਾ ਕਰੋ ਮਿਊਜ਼ਿਕ ਦਾ ਜਿਹੜਾ ਤੁਹਾਨੂੰ ਮਾਲਕ ਦਿੱਤਾ, ਤੁਸੀਂ ਉਹਦੇ ਤੇ ਨਿਰਭਰ ਨਿਰਭਰ ਹੋ ਤੇ ਉਹਦੇ ਤੁਸੀਂ ਹੋਰ ਕੰਮ ਕਰੋ ਤੇ ਆਪਣੇ ਕੰਮ ਨੂੰ ਵਧਾਓ ਚੜਾਓ, ਹੈ ਨਾ। ਇਹ ਥੋੜ੍ਹਾ ਕਿ ਤੁਸੀਂ ਯਾਰ ਜੇ ਤੁਸੀਂ ਸੈਲੀਬ੍ਰਿਟੀ ਬਣ ਗਏ ਹੋ ਤੇ ਤੁਸੀਂ ਰੋਜ਼ ਹੀ ਨਵੇਂ ਨਵੇਂ ਲੋਕਾਂ ਨੂੰ ਆਪਣੇ ਨਾਲ, ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਪਰ ਉਹ ਕਹਿੰਦੇ ਹੋਰ ਵੀ, ਉਹ ਮੇਰੀ ਮੇਰੀ ਵਰਡਿੰਗ ਨਹੀਂ ਗੀ, ਇਹ ਰਿਤੂ ਦੇ ਹਸਬੈਂਡ ਦੀ ਵਰਡਿੰਗ ਆ, ਤੁਸੀਂ ਉਹਦਾ ਇੰਟਰਵਿਊ ਸੁਣਿਓ। ਉਹ ਕਹਿੰਦਾ ਭਾਜੀ ਹੋਰ ਵੀ ਬਹੁਤ ਮੁੰਡਿਆਂ ਨਾਲ ਇਹਦਾ ਚੱਕਰ ਚੁੱਕਰ ਜਿਹਾ, ਕਹਿੰਦਾ ਜਿਹੜਾ ਵੀ ਮੁੰਡਾ ਆਉਂਦੇ ਤੇ ਉਹਦੇ ਤੇ ਡੋਰੇ ਡੋਰੇ ਸਿੱਟਣ ਲੱਗ ਜਾਂਦੀ ਹੈ। ਇਹ ਮੇਰੀ ਵਰਡਿੰਗ ਨਹੀਂ ਗੀ, ਉਹ ਆਪ ਜੇ ਮੈਨੂੰ ਕਹਿਣ ਤੂੰ ਇੱਦਾਂ ਕਿਹਾ ਆ ਤੇ ਉਹ ਉਹ ਉਹਨਾਂ ਦਾ ਇੰਟਰਵਿਊ ਦੇਖ ਲੈਣਾ, ਹੈ ਨਾ।
ਅੱਛਾ, ਉਹਨਾਂ ਦਾ ਵੀ ਇੰਟਰਵਿਊ ਆਇਆ ਹੋਇਆ, ਮੈਂ ਉਹ ਨਹੀਂ ਦੇਖਿਆ ਹੈਗਾ ਇੰਟਰਵਿਊ, ਸਹੀ ਗੱਲ ਦੱਸਾਂ।
ਨਹੀਂ ਨਹੀਂ ਆਇਆ ਉਹਨਾਂ ਦਾ ਇੰਟਰਵਿਊ, ਮੈਨੂੰ ਭੇਜਿਆ ਸੀਗਾ, ਮੇਰੇ ਨਾਲ ਉਹ ਮੇਰੇ ਵੀ ਸੰਪਰਕ ਵਿੱਚ ਆ, ਕਹਿੰਦਾ ਸੀ ਮੇਰੇ ਨਾਲ ਵੀ ਗੱਲਬਾਤ ਕਰੋ, ਇੰਟਰਵਿਊ ਕਰਾਂਗੇ ਸ਼ਾਇਦ ਆਪਾਂ ਉਹਦਾ। ਤੇ ਉਹਨੇ ਆਪ ਹੀ ਮੈਨੂੰ ਲਿੰਕ ਭੇਜਿਆ ਸੀਗਾ ਉਹਦੇ ਇੰਟਰਵਿਊ ਦਾ, ਮੈਂ ਦੇਖਿਆ ਆ। ਤੇ ਉਹਨੇ ਸਾਰਾ ਕੁਛ ਇਹ ਕਿਹਾ ਹੋਇਆ ਵੀ ਹੋਰ ਵੀ ਮੁੰਡਿਆਂ ਨੇ ਕਹਿੰਦੇ ਜਿੱਥੇ ਦੇਖਦੀ ਉੱਥੇ ਹੀ ਡੋਰੇ ਸਿੱਟਣ ਲੱਗ। ਮੈਨੂੰ ਲੱਗਦਾ ਇਹ ਗੱਲ ਚੰਗੀ ਨਹੀਂ ਆ। ਤੁਸੀਂ ਕਿੰਨੀ ਖੂਬਸੂਰਤ ਆ, ਤੂੰ ਮਾਲਕ ਨੇ ਸਾਰਾ ਕੁਝ ਦਿੱਤਾ ਯਾਰ, ਤੁਸੀਂ ਸ਼ੁਕਰ ਕਰੋ ਔਰ ਆਪਣੇ ਕੰਮ ਤੇ ਤੁਸੀਂ ਕਨਸੈਂਟਰੇਟ ਕਰੋ ਔਰ ਆਪਣੇ ਕੰਮ ਨੂੰ ਵਧਾਉਣ ਦੀ ਕੋਸ਼ਿਸ਼ ਕਰੋ। ਸੋ ਇਹ ਕਿ ਉਹਨਾਂ ਨੇ ਕੁੜੀ ਨਜ਼ਮਾ ਖਾਨ ਨੇ ਮੈਨੂੰ ਦੱਸਿਆ ਸੀਗਾ ਕਿ ਇੱਦਾਂ ਸਾਰੀ ਸਟੋਰੀ ਦੱਸੀ ਕਿ ਇੱਦਾਂ ਇੱਦਾਂ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜੀ ਮੈਂ ਵੀਡੀਓ ਬਣਾਈ ਉਹਦੇ ਵਿੱਚ ਆਡੀਓ ਸੁਣੀਆਂ ਹੋਈਆਂ ਨੇ ਕਿ ਜਿਨ੍ਹਾਂ ਨੂੰ ਅਸੀਂ ਸੂਫੀ ਸਿੰਗਰ ਕਹਿੰਦੇ ਆ, ਉਹਨਾਂ ਦੀ ਵਰਡਿੰਗ, ਉਹਨਾਂ ਦੀ ਤੁਸੀਂ ਲਫ਼ਜ਼ ਵਰਡਿੰਗ ਸੁਣੀ ਸੀ ਕਿੱਦਾਂ ਗੰਦੀਆਂ ਗਾਲਾਂ ਤੇ ਪਤਾ ਨਹੀਂ ਉਹ ਜੀ ਤੇ ਗੱਗਾ ਉਹ ਕੁੜੀਆਂ ਨੂੰ ਕਹਿੰਦੇ ਨੇ, ਉਹ ਲਫ਼ਜ਼ ਕਹਿ ਕਹਿ ਕੇ।
ਮੈਂ ਸਹੀ ਗੱਲ ਹੈ ਭਾਜੀ, ਉਹ ਜਿਹੜੀਆਂ ਰਿਕਾਰਡਿੰਗਸ ਤੁਸੀਂ ਪਾਈਆਂ ਹੋਈਆਂ ਸੀ ਕੱਲ੍ਹ ਉਹ ਵੀਡੀਓ ਦੇ ਵਿੱਚ, ਮੈਂ ਕਹਿੰਦਾ ਕਿ ਪੀ ਐਸ ਕੇ ਮੀਡੀਆ ਜਿਹੜਾ ਚੈਨਲ ਹੈਗਾ ਭਾਜੀ ਵਾਲਾ, ਤੁਸੀਂ ਉਹਦੇ ਉੱਤੇ ਜਾ ਕੇ ਜ਼ਰੂਰ ਦੇਖ ਸਕਦੇ ਹੋ ਵੀਡੀਓ ਅਤੇ ਸੁਣ ਸਕਦੇ ਹੋ ਕਿ ਕਿੱਦਾਂ ਦੀ ਵਰਡਿੰਗ ਜਿਹੜੀ ਉਹਨਾਂ ਨੇ ਵਰਤੀ ਹੋਈ ਹੈ ਫੋਨ ਕਾਲ ਦੇ ਉੱਤੇ।
ਹੂੰ ਜੀ ਜੀ
ਮੈਂ ਆਪ ਹੈਰਾਨ ਹੋ ਗਿਆ ਕਿ ਕੁੜੀਆਂ ਇਸ ਗੰਦੇ ਤਰੀਕੇ ਨਾਲ, ਹਾਲਾਂਕਿ ਇੰਨੇ ਗੰਦੇ ਤਰੀਕੇ ਨਾਲ ਤਾਂ ਮੁੰਡੇ ਵੀ ਕਈ ਵਾਰ ਲੜਨ ਤੋਂ ਸੰਗਦੇ ਹੈ, ਜਿੰਨੇ ਗੰਦੇ ਤਰੀਕੇ ਨਾਲ ਉਹ ਕੁੜੀਆਂ ਆਪਸ ਦੇ ਵਿੱਚ ਬਹਿਸ ਕਰ ਰਹੀਆਂ ਨੇ।
ਗੱਲ ਕਿ ਦੇਖ, ਉਦੋਂ ਜੋਤੀ ਜਦੋਂ ਇੰਗਲੈਂਡ ਗਈ ਸੀ, ਉਹ ਵੀ ਇਹੀ ਗੱਲ ਕਹਿੰਦੀ, ਸੇਮ ਵਰਡਿੰਗ, ਕਿ ਮੇਰਾ ਯਾਰ ਆ, ਮੈਨੂੰ ਜੋ ਕਿਸੇ ਨੇ ਕਰਨਾ, ਜੋ ਕਿਸੇ ਨੇ ਕਰਨਾ ਕਰ ਲਓ, ਮੈਂ ਨਹੀਂ ਕਿਸੇ ਤੋਂ ਡਰਦੀ। ਇਹ ਰਿਕਾਰਡਿੰਗ ਵਿੱਚ ਤੁਸੀਂ ਸੁਣੋ, ਜਿਹੜੀ ਮੈਂ ਆਡੀਓ ਸੁਣਾਈ ਆ, ਉਹਦੇ ਵਿੱਚ ਵੀ ਮੈਸੇਜ ਦਾ ਵੌਇਸ ਮੈਸੇਜ ਇੱਕ ਸੁਣਾਇਆ ਹੋਇਆ, ਉਹਦੇ ਵਿੱਚ ਵੀ ਕਹਿੰਦੀ ਮੈਂ ਨਹੀਂ ਕਿਸੇ ਤੋਂ ਡਰਦੀ ਰੁਰਦੀ, ਮੈਂ ਜਿਹਨੇ ਜੋ ਕਰਨਾ ਕਰ ਲਓ, ਮੈਂ ਜੋ ਕਰਨਾ ਉਹੀ ਕਰਨਾ। ਦੇਖੋ, ਇੱਦਾਂ ਦੀਆਂ ਗੱਲਾਂ ਇਹ ਇੱਕ ਇਹੋ ਜਿਹੇ ਸੁਰੀਲੀ ਕੁੜੀਆਂ ਦੇ ਕੋਲੋਂ ਜੱਚਦੀਆਂ ਜਿਹਨਾਂ ਨੂੰ ਅਸੀਂ ਸੂਫੀ ਸਿੰਗਰ ਕਹਿੰਦੇ, ਤੇ ਉਹਨਾਂ ਦੀ ਵਰਡਿੰਗ ਤੁਸੀਂ ਸੁਣ ਕੇ ਦੇਖੋਗੇ, ਤੁਸੀਂ ਲਾਹਨਤਾਂ ਪਾਓਗੇ। ਜਿਹੜੀ ਮੈਂ ਵੀਡੀਓ ਪਾਈ P S K media group ਤੇ, ਉਹ ਬਹੁਤ ਚੱਲੀ ਔਰ ਬਹੁਤ ਸਾਰੇ ਚਾਰ ਪੰਜ ਸੌ ਕਮੈਂਟ ਵੀ ਆਇਆ ਹੋਇਆ, ਸਾਰਿਆਂ ਨੇ ਲਾਹਨਤਾਂ ਪਾਈਆਂ ਨੇ। ਤੇ ਦੇਖੋ ਕੀ ਫਾਇਦਾ ਕੀ ਫਿਰ ਤੁਹਾਡੇ ਘਰ ਦਾ, ਜੇ ਤੁਸੀਂ ਲਾਹਨਤਾਂ ਪਵਾ ਪਵਾ ਕੇ ਲੋਕਾਂ ਵਿੱਚ ਘੁੰਮਣਾ ਆ ਤੇ ਫਿਰ ਫਾਇਦਾ ਕੀ? ਬਾਅਦ ਚ ਲੋਕਾਂ ਨੂੰ ਕਹਿੰਦੇ ਆ ਵੀਡੀਓ ਡਿਲੀਟ ਕਰੋ, ਵੀਡੀਓ ਡਿਲੀਟ ਕਰੋ। ਫਿਰ ਅੱਛਾ ਇਹ ਵੀ ਕਹਿ ਦਿੰਦੇ ਆ ਲੋਕੀ, ਇਕੱਲੇ ਇਹਨਾਂ ਦੀ ਗੱਲ ਨਹੀਂ, ਬਹੁਤ ਸਾਰੇ ਲੋਕ ਕਹਿੰਦੇ ਸਾਡਾ ਪਰਿਵਾਰਿਕ ਮਾਮਲਾ। ਮੈਂ ਇਹ ਗੱਲ ਦੱਸਣੀ ਚਾਹੁੰਦਾ ਲੋਕਾਂ ਨੂੰ, ਭਾਵੇਂ ਮੇਰਾ ਹੀ ਹੋਵੇ ਪਰਿਵਾਰਿਕ ਮਾਮਲਾ, ਜੇ ਮੇਰਾ ਵੀ ਕੋਈ ਪਰਿਵਾਰਿਕ ਮਾਮਲਾ ਜਦੋਂ ਸੋਸ਼ਲ ਮੀਡੀਆ ਤੇ ਆ ਗਿਆ, ਫਿਰ ਉਹ ਪਰਿਵਾਰਿਕ ਮਾਮਲਾ ਨਹੀਂ ਰਹਿੰਦਾ। ਪਰਿਵਾਰਿਕ ਮਾਮਲਾ ਉਨੀ ਦੇਰ ਹੁੰਦਾ ਜਦੋਂ ਤੁਹਾਡੀ ਚਾਰ ਦੀਵਾਰੀ ਦੇ ਅੰਦਰ ਆ, ਤੁਹਾਡੇ ਕਮਰੇ ਦੇ ਵਿੱਚ ਆ, ਉਨੀ ਦੇਰ ਹੀ public ਪ੍ਰਾਈਵੇਟ ਮਾਮਲਾ ਤੁਹਾਡਾ ਪਰਿਵਾਰਿਕ ਮਾਮਲਾ ਹੁੰਦਾ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਗਏ, ਫਿਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਕਿਉਂਕਿ ਸੋਸ਼ਲ ਮੀਡੀਆ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ, ਉੱਥੇ ਕੋਈ ਵੀ ਬੋਲ ਸਕਦਾ।
ਬਿਲਕੁਲ, ਹਰ ਬੰਦਾ ਬੋਲਦਾ ਬਿਲਕੁਲ।
ਮੈਂ ਇਹ ਜ਼ਰੂਰ ਕਹਾਂਗਾ ਕਿ ਜਦੋਂ ਹਾਂਜੀ ਜੇ ਮੈਂ ਇਹ ਜ਼ਰੂਰ ਕਹਾਂਗਾ ਕਿ ਮੈਂ ਕਦੇ ਆਹ ਮਾਈਕ ਤੇ ਤੇ ਇਸ ਕੈਮਰੇ ਤੇ ਮੈਂ ਕਦੇ ਗਾਲਾਂ ਨਹੀਂ ਕੱਢੀਆਂ, ਪ੍ਰਾਈਵੇਟ ਪਾਰਟਸ ਦੇ ਨਾਮ ਲੈ ਲੈ ਕੇ ਗਾਲਾਂ ਨਹੀਂ ਕਦੇ ਕੱਢੀਆਂ। ਲਫ਼ਜ਼ ਤੁਸੀਂ ਗੱਲ ਆਪਣੀ ਜ਼ਰੂਰ ਕਰੋ ਜਿਹਨੇ ਵੀ ਕਰਨੀ ਆ, ਪਰ ਥੋੜ੍ਹਾ ਲਫ਼ਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਸਾਰਿਆਂ ਨੂੰ। ਇਹ ਨਹੀਂ ਗੰਦੀਆਂ ਗਾਲਾਂ ਜਿੱਦਾਂ ਉਹ ਕੁੜੀ ਰਿਤੂ ਨੇ ਕੱਢੀਆਂ ਹੋਈਆਂ ਗੰਦੀਆਂ ਗਾਲਾਂ, ਮੈਂ ਹੈਰਾਨ ਕੇ ਸੁਣ ਕੇ ਹੈਰਾਨ ਹੋ ਗਿਆ ਕਿ ਯਾਰ ਇਹੋ ਜਿਹੀ ਵਰਡਿੰਗ ਵੀ ਕੁੜੀਆਂ ਯੂਜ਼ ਕਰ ਸਕਦੀਆਂ।
ਤੇ ਭਾਜੀ ਉਹ ਕਾਲ ਰਿਕਾਰਡਿੰਗ ਮੈਂ ਸੁਣੀ ਨਾ ਜਦੋਂ ਤੁਹਾਡੀ ਵੀਡੀਓ ਦੇ ਵਿੱਚ, ਮੈਨੂੰ ਆਪ ਨੂੰ ਬੜੀ ਮਤਲਬ ਕਿ ਅਜੀਬ ਜਿਹੀ ਫੀਲ ਆਈ ਕਿ ਬੰਦਾ ਐਦਾਂ ਦਾ ਕਿਵੇਂ ਹੋ ਸਕਦਾ। ਤੇ ਈਵਨ ਕਿ ਉਹਦੇ ਭਰਾ ਨੇ ਵੀ ਹੈ ਨਾ, ਮੇਰਾ ਖਿਆਲ ਰਿਤੂ ਦੇ ਭਰਾ ਨੇ ਵੀ ਬਹੁਤ ਕੁਝ ਬੋਲਿਆ ਹੋਇਆ, ਆਪਣਾ ਜਿਹੜਾ ਦਿਲ ਦਾ ਦਰਦ ਬਿਆਨ ਕੀਤਾ ਹੋਇਆ।
ਹਾਂਜੀ ਜੀ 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 ਮੈਂ ਨਾ ਨਾ ਸਾਰਿਆਂ ਦਾ ਕੰਟੈਕਟ ਆ, ਸਾਹਿਲ ਮੁੰਡਾ ਉਹਦਾ ਭਰਾ ਦਾ ਨਾਂ, ਉਹਦੇ ਮੈਨੂੰ ਬਹੁਤ ਸਾਰੇ ਵੌਇਸ ਮੈਸੇਜ ਆਏ ਹੋਏ ਆ। ਤੇ ਚੱਕਰ ਇਹ ਵੀ ਪਹਿਲੋਂ ਤੁਸੀਂ ਬੋਲਣ ਲੱਗੇ ਕਿਉਂ ਨਹੀਂ ਸੋਚਦੇ, ਬਾਅਦ ਚ ਤੁਸੀਂ ਕਿਉਂ ਕਹਿੰਦੇ ਵੀਡੀਓ ਡਿਲੀਟ ਕਰ ਦੋ। ਹੁਣ ਤੁਸੀਂ ਇੱਕ ਕੁੜੀ ਦੇ ਨਾਲ ਗੱਲ ਕਰ ਰਹੇ ਹੋ, ਆਪਣੀ ਭੈਣ ਬਾਰੇ ਕੀ ਬੋਲ ਰਹੇ ਹੋ? ਠੀਕ ਹੈ, ਤੁਸੀਂ ਗੱਲ ਤਾਂ ਉਹੀ ਹੈ ਨਾ, public ਵਿੱਚ ਤੇ ਤੁਸੀਂ ਆਪ ਲੈ ਕੇ ਆਉਂਦੇ ਹੋ ਨਾ, ਜਿੰਨਾ ਤੁਸੀਂ ਗੱਲ ਕਰੋ ਤੁਹਾਨੂੰ ਕੀ ਪਤਾ ਅਗਲੇ ਰਿਕਾਰਡਿੰਗ ਲਾਈ ਆ, ਵੀਡੀਓ ਬਣਾ ਰਿਹਾ ਜਾਂ ਆਡੀਓ ਰਿਕਾਰਡਿੰਗ ਲਾਈ ਆ।
ਬਿਲਕੁਲ
ਤੁਸੀਂ ਸੋਚੋ ਪਹਿਲੋਂ ਗੱਲ ਕਰਨ ਤੋਂ। ਠੀਕ ਹੈ, ਤੁਹਾਡੀ ਭੈਣ ਆ, ਚੰਗੀ ਹੈ ਜਾਂ ਮਾੜੀ ਹੈ, ਤੁਸੀਂ ਘਰ ਬੈਠ ਕੇ ਉਹਨੂੰ ਸਮਝਾਓ। ਜਿਹੜੀਆਂ ਗੱਲਾਂ ਉਸ ਮੁੰਡੇ ਨੇ ਕਹੀਆਂ, ਮੈਨੂੰ ਲੱਗਦਾ ਕਿ ਉਹ ਵੀ ਕਹਿਣੀਆਂ ਨਹੀਂ ਚਾਹੀਦੀਆਂ। ਪਰ ਦੂਸਰੀ ਗੱਲ ਇਹ ਕਿ ਬੰਦਾ ਦੁਖੀ ਹੋਇਆ ਫਿਰ ਬੋਲਦਾ ਵੀ ਆ, ਹੈ ਨਾ।
ਕਿਉਂਕਿ ਉਹਦਾ ਸਾਹਿਲ ਦਾ ਵੀ ਫਿਊਚਰ ਇਹਨਾਂ ਕੁੜੀਆਂ ਕਰਕੇ ਖਰਾਬ ਹੋਇਆ। ਉਹ ਸੁਰੀਲਾ ਆ ਮੁੰਡਾ, ਨੋ ਡਾਊਟ ਉਹ ਵੀ ਸੁਰੀਲਾ ਮੁੰਡਾ, ਪਰ ਉਹ ਉਹਨੂੰ ਲੋਕਾਂ ਦਾ ਸਾਹਮਣਾ ਬਹੁਤ ਭੈੜੀ ਤਰ੍ਹਾਂ ਕਰਨਾ ਪੈ ਰਿਹਾ ਇਹਨਾਂ ਕੁੜੀਆਂ ਕਰਕੇ।
ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਿਹੜੇ ਸੈਲੀਬ੍ਰਿਟੀਜ਼ ਦਾ ਕਿਉਂ ਇੱਦਾਂ ਇਸ ਪਾਸੇ ਨੂੰ ਮਤਲਬ ਕਿ ਰੁੱਖ ਹੋ ਗਿਆ। ਪਿੱਛੇ ਜੇ ਆਪਾਂ ਇੱਕ ਹੋਰ ਆਰਟਿਸਟ ਦੀ ਗੱਲ ਕਰੀ ਸੀਗੀ, ਅਸਲਮ ਅਲੀ ਉਹਦਾ ਨਾਮ ਸੀਗਾ ਆਰਟਿਸਟ ਦਾ, ਹੈ ਨਾ, ਅਤੇ ਉਹਦੀ ਵਾਈਫ ਨੇ ਵੀ ਜਿਵੇਂ ਆ ਕੇ ਕੈਮਰੇ ਦੇ ਸਾਹਮਣੇ ਸਾਰੀ ਗੱਲਬਾਤ ਸ਼ੇਅਰ ਕੀਤੀ ਕਿ ਕਿੱਦਾਂ ਪਿੱਛੇ ਪਰਿਵਾਰ ਹੈ, ਹੈ ਨਾ, ਬੱਚਾ ਹੈ ਅਤੇ ਉਹ ਵਾਈਫ ਹੈ, ਕਿਵੇਂ ਉਹ ਵਿਚਾਰੇ ਪਿੱਛੇ ਤੰਗ ਹੋ ਕੇ ਰਹਿ ਰਹੇ ਆ ਅਤੇ ਅੱਗੇ ਉਹ ਇਨਸਾਨ ਕਿਸੇ ਹੋਰ ਦੇ ਨਾਲ।
ਇਹ ਇੱਕ ਦੋ ਸਟੋਰੀਆਂ ਨਹੀਂ ਭਾਜੀ, ਬਹੁਤ ਨੇ ਸਟੋਰੀਆਂ, ਅਜੇ ਤਾਂ ਆਉਣੀਆਂ ਬਹੁਤ ਨੇ, ਅਜੇ ਦੇਖੀ ਜਾਓ ਤੁਸੀਂ ਬਣਦਾ ਕੀ, ਕਿਉਂਕਿ ਜਿਹਨੂੰ ਥੋੜ੍ਹਾ ਜਿਹਾ ਰੋਟੀ ਖਾਣ ਲੱਗਦਾ ਉਹ ਫਿਰ ਬਹੁਤ ਆਪਣੇ ਆਪ ਨੂੰ ਸਮਝਦਾ ਕਿ ਮੈਂ ਮੈਨੂੰ ਸ਼ਾਇਦ ਮੈਂ ਜੋ ਮਰਜ਼ੀ ਹੁਣ ਕਰ ਸਕਦਾ। ਮੈਂ ਅੱਗੇ ਵੀ ਗੱਲ ਕੀਤੀ ਸੀ, ਜਿਹੜੀਆਂ ਕੁੜੀਆਂ ਤੁਹਾਡੇ ਸੰਘਰਸ਼ ਸਮੇਂ ਸਮੇਂ ਤੁਹਾਡਾ ਸਾਥ ਦਿੰਦੀਆਂ ਨੇ ਬਹੁਤ, ਤੁਹਾਨੂੰ ਥੋੜ੍ਹਾ ਜਿਹਾ ਪਾਪੂਲਰ ਹੋ ਜਾਂਦੇ ਹੋ, ਪੈਸਾ ਆ ਜਾਂਦਾ, ਸ਼ੋਹਰਤ ਆ ਜਾਂਦਾ, ਗੱਡੀਆਂ ਗੁੱਡੀਆਂ ਤੁਹਾਡੇ ਕੋਲ ਚੱਲ ਰਹੀਆਂ, ਫਿਰ ਤੁਹਾਨੂੰ ਉਹ ਬੁਰੀ ਕਿੱਦਾਂ ਲੱਗਣ ਲੱਗ ਜਾਂਦੀ ਯਾਰ, ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਤੇ ਇਹ ਇਹ ਬਹੁਤ ਕਹਾਣੀਆਂ ਨੇ, ਬਹੁਤ ਸਾਰੀਆਂ ਕਹਾਣੀਆਂ ਨੇ। ਇੱਥੇ ਲੋਕੀ ਚਾਰ ਚਾਰ ਵਿਆਹ ਕਰਾਈ ਫਿਰਦੇ ਨੇ, ਤੁਹਾਨੂੰ ਪਤਾ ਹੈ, ਤੇ ਬਸ ਪਤਾ ਹੀ ਨਹੀਂ, ਸਮਝੋਂ ਬਾਹਰ ਆ ਗੱਲਾਂ। ਜੀ
ਤੁਸੀਂ ਹੁਣ ਉਹਨਾਂ ਦੇ ਪਰਿਵਾਰ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ, ਜਿਹੜੇ nooran sisters ਹੈਗੇ ਆ, ਉਹਨਾਂ ਦੇ ਪੂਰੇ ਪਰਿਵਾਰ ਨੂੰ।
ਜੀ ਜੀ ਜੀ
ਇਹਨਾਂ ਦੇ ਪਰਿਵਾਰ ਨਾਲ ਗੱਲ ਨਹੀਂ ਹੋਈ ਕਿ ਉਹ ਤੁਸੀਂ ਉੱਧਰ ਗੱਲ ਕਰਕੇ ਨਹੀਂ ਕਹਿੰਦੇ ਹੈਗੇ ਇਸ ਗੱਲ ਬਾਰੇ ਕਿ ਤੁਹਾਨੂੰ ਸੋਸ਼ਲ ਮੀਡੀਆ ਉੱਤੇ ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ ਵਨ ਬਾਏ ਵਨ ਕੋਈ ਨਾ ਕੋਈ ਸਾਹਮਣੇ ਆ ਜਾਂਦਾ, ਥੋੜ੍ਹੇ ਦਿਨਾਂ ਬਾਅਦ ਕੋਈ ਨਾ ਕੋਈ ਤੁਹਾਡੇ ਪਰਿਵਾਰ 'ਚੋਂ ਮਸਲਾ ਸਾਹਮਣੇ ਆ ਜਾਂਦਾ।
ਭਾਜੀ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਚਾਰ ਵਾਰੀ ਨਹੀਂ, ਘੱਟੋ ਘੱਟ ਦਸ ਵਾਰੀ ਮੈਂ ਸਮ ਗੱਲ ਕੀਤੀ ਹੋਈ ਉਹਨਾਂ ਦੇ ਪਰਿਵਾਰ ਦੇ ਨਾਲ। ਗੁਲਸ਼ਨ ਸਾਹਿਬ ਨਾਲ ਮੇਰਾ ਬਹੁਤ ਪਿਆਰ ਹੈ, ਮੇਰੇ ਭਾਈਆਂ ਵਾਂਗ ਨੇ, ਤੇ ਭੈਣ ਜੀ ਉਹਨਾਂ ਦੇ ਮਿਸਿਸ ਜਿਹੜੇ, ਉਹਨਾਂ ਨਾਲ ਵੀ ਮੈਂ ਬੈਠ ਕੇ ਵੀ ਹੁਣ ਗੱਲ ਕਰਕੇ ਆ, ਮੈਂ ਕਿਹਾ ਵੀ ਤੁਸੀਂ ਬੱਚਿਆਂ ਨੂੰ ਥੋੜ੍ਹੀ ਇੰਨੀ ਕੋਸ਼ਿਸ਼ ਕਰੋ, ਸਮਝਾਓ ਕਿ ਜੇ ਕੋਈ ਮਸਲਾ ਹੁੰਦਾ ਵੀ ਹੈ ਤੇ ਅੰਦਰ ਬੈਠ ਕੇ ਤੁਹਾਡੇ ਕੋਲ ਆ ਜਾਇਆ ਕਰਨ ਜਾਂ ਤੁਸੀਂ ਉਹਨਾਂ ਕੋਲ ਚਲੇ ਗਏ, ਪਰ ਇਹ ਤਾਂ ਫਟਾਫਟ ਬਾਹਰ ਦੌੜਦੇ ਨੇ। ਹੁਣ ਉਹ ਜੋਤੀ ਨੇ ਦਿਲੋਂ ਇੰਗਲੈਂਡ ਵਿੱਚ ਕਿੱਦਾਂ ਲਾਈਵ ਹੋ ਹੋ ਕੇ ਕੀ ਕੀ ਕੀਤਾ, ਫਿਰ ਲੋਕਾਂ ਨੇ ਤੇ ਲੋਕਾਂ ਨੂੰ ਤਾਂ ਅੱਜ ਕੱਲ੍ਹ ਮਸਾਲਾ ਚਾਹੀਦਾ। ਜੇ ਮੈਨੂੰ ਵੀ ਕਹਿ ਦੇਣ ਵੀ ਤੂੰ ਮਸਾਲਾ ਭਾਲਦਾ ਤੇ ਇੱਦਾਂ ਕਹਿਣਾ, ਇੱਦਾਂ ਕਹਿ ਲੈਣ ਫਿਰ, ਹੈ ਨਾ, ਕਿਉਂਕਿ ਅਸੀਂ ਜੇ ਜੇ ਸੋਸ਼ਲ ਮੀਡੀਆ 'ਤੇ ਅਸੀਂ ਬੈਠੇ ਹਾਂ, ਅਸੀਂ ਵੀ ਸਾਰਾ ਕੁਛ ਕਰਦੇ ਹਾਂ, ਪਰ ਅਸੀਂ ਕਿਸੇ ਨੂੰ ਇਹ ਨਹੀਂ ਕਿ ਐਵੇਂ ਨਹੀਂ, ਬਿਨਾਂ ਵਜ੍ਹਾ ਨਹੀਂ ਆਪਾਂ ਕਿਸੇ ਨੂੰ ਕਦੇ ਕੁਛ ਕਿਹਾ। ਜੇ ਕੁਛ ਬਾਹਰ ਆਉਂਦਾ ਆ ਤੇ ਫੇਰ ਹੀ ਗੱਲ ਕਰੀਦੀ ਹੈ, ਹੈ ਨਾ। ਇਹ ਨਹੀਂ ਕਿ ਲੋਕਾਂ ਦੇ ਪਰਿਵਾਰਾਂ ਵਿੱਚ ਅਸੀਂ ਪੰਗੇ।
ਹੁਣ ਭਾਜੀ ਮੈਨੂੰ ਵੀ ਕਿਹੜੇ ਪਤਾ ਸੀਗਾ ਇਸ ਗੱਲ ਬਾਰੇ, ਆਪਣੇ ਸਾਹਮਣੇ ਵੀ ਜਦੋਂ ਵੀਡੀਓ ਸਾਹਮਣੇ ਆਈਆਂ ਤਾਂ ਆਪਾਂ ਨੂੰ ਪਤਾ ਲੱਗਿਆ ਕਿ ਇੱਦਾਂ ਦਾ ਕੋਈ ਮਸਲਾ ਵੀ ਚੱਲ ਰਿਹਾ।
ਜੀ
ਤੁਹਾਡੀ ਵੀਡੀਓ ਦੇਖੀ ਤਾਂ ਫਿਰ ਮੈਨੂੰ ਥੋੜ੍ਹਾ ਜਿਹਾ ਹੋਇਆ, ਮੈਂ ਕਿਹਾ ਕਿ ਇਹ ਕੀ ਕਿਹਦੇ ਬਾਰੇ ਔਰ ਕਿਉਂ ਗੱਲ ਕਰ ਰਹੇ ਆ, ਤਾਂ ਬੰਦੇ ਨੇ ਫਿਰ ਨਾਲ ਦੀ ਨਾਲ ਦੂਜੇ ਪਾਸੇ ਸਰਚ ਵੀ ਕਰਦਾ ਹੈ ਨਾ, ਕੋਈ ਵੀ ਇਨਸਾਨ ਹੈਗਾ।
ਭਾਜੀ, ਬੇ ਬੇ ਬੇਅਕਲ ਤੋਂ ਬੇਅਕਲ ਤੋਂ ਬੇਅਕਲ ਬੰਦਾ ਵੀ ਇਹ ਸੋਚ ਲੈਂਦਾ, ਯਾਰ ਇੰਨੇ ਸਾਡੇ ਚੀਜ਼ਾਂ ਸੋਸ਼ਲ ਮੀਡੀਆ 'ਤੇ ਆ ਗਈਆਂ ਨੇ, ਇੰਨਾ ਅਸੀਂ ਬਦਨਾਮ ਹੋ ਗਏ ਹਾਂ, ਤੇ ਸਾਨੂੰ ਹੁਣ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ ਹੈ ਨਾ।
ਕੁਛ ਚੀਜ਼ਾਂ ਦਾ, ਪਰ ਉਹ ਸੋਚਦੇ ਨਹੀਂ ਇਹ ਗੱਲ।
ਬਿਲਕੁਲ।
ਉਹਨਾਂ ਨੂੰ ਮਤਲਬ ਇਹਨਾਂ ਗੱਲਾਂ ਨਾਲ ਕੋਈ ਜਿੱਦਾਂ ਫਰਕ ਹੀ ਨਹੀਂ ਪੈਂਦਾ ਪੂਰਾ। ਉਹ ਇੱਦਾਂ ਕਰਦੇ ਨੇ ਹਰ ਤੀਜੇ ਕੁ ਮਹੀਨੇ, ਦੂਜੇ ਕੁ ਮਹੀਨੇ ਕੁਛ ਨਾ ਕੁਛ, ਕੁਛ ਨਾ ਕੁਛ ਜੋਤੀ ਨੂਰਾਂ, ਨੂਰਾਂ ਸਿਸਟਰ ਦਾ, nooran sisters ਦਾ, nooran sisters ਦਾ ਪੰਗਾ, ਹੈ ਨਾ। ਤੇ ਮੈਨੂੰ ਇਹ ਕਈ ਵਾਰੀ ਬੇਸਮਝ ਜਿਹਾ ਹੋ ਜਾਂਦਾ ਮੈਂ ਇਹਨਾਂ ਗੱਲਾਂ ਵਿੱਚ।
ਜਿਹੜੇ ਮਸਲੇ ਹੈਗੇ ਘਰੇ ਬੈਠ ਕੇ ਤੁਹਾਨੂੰ ਨਿਬੇੜਨੇ ਚਾਹੀਦੇ ਨੇ। ਸੋਸ਼ਲ ਮੀਡੀਆ ਤੇ ਆ ਕੇ ਇਹ ਮਸਲੇ ਆਪਣੇ ਸੋਸ਼ਲ ਮੀਡੀਆ ਤੇ ਦਿਖਾ ਕੇ ਅੱਗੇ ਮਾਹੌਲ ਨਾ ਖਰਾਬ ਕਰੋ।
ਆਪੇ ਲੋਕਾਂ ਨੂੰ ਮਸਾਲਾ ਦਿੰਦੇ ਨੇ ਐਕਚੁਅਲੀ, ਆਪ ਥਾਲੀ 'ਚ ਰੱਖ ਕੇ ਪਰੋਸਦੇ ਨੇ ਕਿ ਆਹ ਲਓ ਮਸਾਲਾ ਤੁਹਾਡੇ ਨੂੰ ਅਸੀਂ ਦਿੰਦੇ ਹਾਂ, ਤੁਸੀਂ ਇਸ ਮਸਾਲੇ ਨੂੰ ਦਾਲਾਂ ਵਿੱਚ ਪਾ ਪਾ ਕੇ ਚੰਗੀ ਤਰ੍ਹਾਂ ਤੜਕੇ ਲਾਓ। ਇਹ ਆਪ ਪਰੋਸਦੇ ਨੇ, ਹੈ ਨਾ। ਇਹਨਾਂ ਦਾ ਤਾਂ ਉਹ ਹਿਸਾਬ ਆ, ਮੈਂ ਅੱਗੇ ਵੀ ਕਿਹਾ ਸੀਗਾ ਕਿ ਉਹ ਕਹਿੰਦੇ ਨੇ ਨਾ ਕਿ ਮਾੜੇ ਜੱਟ ਨੂੰ ਕਟੋਰਾ ਲੱਭਾ ਪਾਣੀ ਪੀ ਪੀ ਆਫਰਿਆ। ਇਹਨਾਂ ਵੱਲ ਇਹਨਾਂ ਦੇ ਉਹ ਹਿਸਾਬ ਕੀਤਾ ਹੋਇਆ ਕਿ ਬਾਂਦਰਾਂ ਨੂੰ ਬਨਾਰਸ ਦੀਆਂ ਟੋਪੀਆਂ ਮਿਲੀਆਂ ਨੇ, ਉਹ ਪਾ ਪਾ ਕੇ ਘੁੰਮੀ ਫਿਰਦੇ ਨੇ। ਤੇ ਇਹਨਾਂ ਨੇ ਬਸ ਜਲੂਸ ਜਿਹਾ ਕਢਾਇਆ ਪਿਆ। ਭਾਜੀ ਬੜੀਆਂ ਅੱਛੀਆਂ ਸੁਰੀਲੀਆਂ ਕੁੜੀਆਂ ਨੇ। ਮੈਂ ਸੁਲਤਾਨਾ, ਉਹਨਾਂ ਦੀ ਕੁੜੀ ਸਿਸਟਰ ਸੁਲਤਾਨਾ ਬੜਾ ਸੋਹਣਾ ਕੰਮ ਕਰ ਰਹੀ ਹੈ। ਮੈਂ ਸੋਹਣਾ ਬੋਲਿਆ ਉਹਦੇ ਬਾਰੇ, ਮੈਂ ਕਿਹਾ ਉਹ ਇੱਕ ਸਾਈਡ ਤੇ ਹੋ ਗਈ ਹੈ, ਕਿਸੇ ਕੰਟਰੋਵਰਸੀ ਵਿੱਚ ਨਹੀਂ ਆਉਂਦੀ, ਉਹ ਬਹੁਤ ਸੋਹਣਾ ਕੰਮ ਕਰ ਰਹੀ ਹੈ। ਇੱਕ ਹੋਰ ਚੌਥੀ ਕੁੜੀ ਉਹ ਆਪਣੇ ਘਰ ਵਿਆਹੀ ਹੋਈ ਹੈ, ਉਹ ਮਿਊਜ਼ਿਕ 'ਚ ਨਹੀਂ ਹੈ, ਬੜਾ ਸੋ- ਬੜੀ ਚੰਗੀ ਕੁੜੀ ਹੈ ਉਹ ਵੀ। ਤੇ ਇਹਨਾਂ ਦੋਨਾਂ ਨੇ ਬਸ ਨਾ ਪਤਾ ਨਹੀਂ ਕੀ ਕੀ ਹਿਸਾਬ ਕਿਤਾਬ ਇਹਨਾਂ ਦਾ, ਮੇਰੇ ਸਮਝੋਂ ਬਾਹਰ ਆ।
ਚਲੋ ਖੈਰ, ਇਹਨਾਂ ਨੂੰ ਸਮਝਣਾ ਚਾਹੀਦਾ।
ਜੀ
ਚਲੋ ਭਾਜੀ, ਆਪਾਂ ਅੱਜ ਦਾ ਐਪੀਸੋਡ ਇੱਥੇ ਖਤਮ ਕਰੀਏ।
ਬਿਲਕੁਲ ਜੀ, ਬਿਲਕੁਲ।